Punjab ਅਤੇ ਹਰਿਆਣਾ ਹਾਈ ਕੋਰਟ ਨੇ Punjab ਸਰਕਾਰ ਨੂੰ ਨਿਰਦੇਸ਼ ਦਿੱਤੇ ਨੇ ਕਿ ਅਸੁਰੱਖਿਅਤ ਸਕੂਲੀ ਇਮਾਰਤਾਂ ਦੀ ਪਛਾਣ ਕਰਨ ਅਤੇ ਉਹਨਾਂ ਨੂੰ ਢਾਉਣ ਦੀ ਪ੍ਰਕਿਰਿਆ ਜਲਦ ਪੂਰੀ ਕੀਤੀ ਜਾਏ। ਇਸ ਤੋਂ ਇਲਾਵਾ ਅਦਾਲਤ ਨੇ ਹੁਕਮ ਦਿੱਤਾ ਹੈ ਕਿ ਨੌਂ ਸੌ ਛਿਆਹਠ ਸਰਕਾਰੀ ਸਕੂਲਾਂ ਵਿੱਚ ਲੜਕੀਆਂ ਲਈ ਚਾਰ ਮਹੀਨਿਆਂ ਵਿੱਚ ਵੱਖਰੇ ਪਖਾਨੇ ਬਣਾਏ ਜਾਣ ਅਤੇ ਇਸ ਸੰਬੰਧੀ ਰਿਪੋਰਟ ਪੇਸ਼ ਕੀਤੀ ਜਾਏ। ਇਸ ਮਾਮਲੇ ਤੇ ਵਧੇਰੇ ਜਾਣਕਾਰੀ ਲਈ ਗੱਲ ਕਰਦੇ ਹਾਂ Chandigarh ਤੋਂ ਸਾਡੇ ਪੱਤਰਕਾਰ ਸੰਜੇ ਮਹਿਤਾ ਦੇ ਨਾਲ। ਜੀ ਸੰਜੇ, ਅਦਾਲਤ ਵੱਲੋਂ ਕੀ ਜਿਹੜੇ ਫੈਸਲਾ ਸੁਣਾਇਆ ਗਿਆ ਇਸ ਸੰਬੰਧੀ?
ਜੀ ਕਮਤਾ, ਐਸ ਸੀ ਅਰੋੜਾ ਐਡਵੋਕੇਟ ਹੈਗੇ, ਉਹਨਾਂ ਨੇ ਇੱਕ ਪੀਆਈਐਲ ਫਾਈਲ ਕੀਤੀ ਸੀ ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀਗਾ ਕਿ ਕਾਫੀ ਸਕੂਲ Punjab ਦੇ ਵਿੱਚ ਇਹੋ ਜਿਹੀ ਬਿਲਡਿੰਗਸ ਤੋਂ ਚੱਲ ਰਹੀਆਂ ਜਿਹੜੀ ਸੇਫ ਨਹੀਂ ਹੈ। ਉਹਦੇ ਜਵਾਬ 'ਚ ਕੁਝ ਟਾਈਮ ਪਹਿਲੇ ਹਾਈ ਕੋਰਟ ਨੇ ਆਰਡਰ ਕੀਤੀ ਸੀਗੀ ਕਿ ਜਿੰਨੇ ਵੀ ਸਕੂਲਸ ਹੈਗੇ ਆ Punjab ਦੇ ਵਿੱਚ, ਉਹਨਾਂ ਦੀ ਇੰਸਪੈਕਸ਼ਨ ਕੀਤੀ ਜਾਏ ਤੇ ਇਹ ਦੇਖਿਆ ਜਾਏ ਕਿ ਕਿੰਨੇ ਕੁ ਕਲਾਸਰੂਮ ਜਾਂ ਕਿੰਨੇ ਕੁ ਬਿਲਡਿੰਗ ਅਨਸੇਫ ਹੈਗੀਆਂ। ਤੇ ਸਿਰਫ ਦਸ ਡਿਸਟ੍ਰਿਕਟ ਦੀ ਜਿਹੜੀ ਰਿਪੋਰਟ ਆਈ ਹੈ, ਉਹਦੇ ਵਿੱਚ ਇਹ ਪਤਾ ਲੱਗਿਆ ਜੀ ਕਿ ਇੱਕ ਸੌ ਦਸ ਕਲਾਸਰੂਮ ਇਹੋ ਜਿਹੇ ਹੈਗੇ ਆ ਜਿਹੜੇ ਕਿ ਅਨਸੇਫ ਬਿਲਡਿੰਗ ਤੋਂ ਚੱਲ ਰਹੀਆਂ ਤੇ ਉਹਨਾਂ ਵਿੱਚ ਕਦੇ ਵੀ ਕੋਈ ਵੀ ਨੁਕਸਾਨ ਹੋ ਸਕਦਾ। ਤੇ ਉਸ ਚੀਜ਼ ਨੂੰ ਦੇਖਦੇ ਹੋਏ ਹਾਈ ਕੋਰਟ ਨੇ ਇੱਕ ਕਿਹਾ ਕਿ ਜਿਹੜੇ ਅਨਸੇਫ ਬਿਲਡਿੰਗ ਹੈਗੀਆਂ ਸਕੂਲਸ ਤੇ, ਉਹਨਾਂ ਨੂੰ ਆਇਡੈਂਟੀਫਾਈ ਕਰੋ ਤੇ ਉਹਨਾਂ ਨੂੰ ਡਿਮੋਲਿਸ਼ ਕਰੋ, ਸੋ that ਕਿ ਕਦੇ ਇਹ ਨਾ ਹੋਏ ਕਿ ਉਹ ਬਿਲਡਿੰਗਸ ਕਲੈਪਸ ਕਰ ਜਾਣ ਤੇ ਉਹਦੇ ਕਰਕੇ ਕੋਈ ਨੁਕਸਾਨ ਹੋਏ। ਦੂਸਰੀ ਗੱਲ, ਐਸੇ ਕੇਸ ਦੇ ਵਿੱਚ ਇੱਕ ਹੋਰ ਆਬਜ਼ਰਵੇਸ਼ਨ ਆਈ ਸੀ ਕਿ ਗਰਲਸ ਵਾਸਤੇ ਸੈਪਰੇਟ ਟਾਇਲਟਸ ਨਹੀਂ ਹੈਗੇ। ਇਹ ਹਾਈ ਕੋਰਟ ਨੇ ਇਹ ਵੀ ਕਿਹਾ ਸੀਗਾ ਕਿ ਇਹ ਵੀ ਦੱਸੋ ਕਿ ਕਿੰਨੇ ਸਕੂਲ ਹੈਗੇ ਜਿੱਥੇ ਸੈਪਰੇਟ ਟਾਇਲਟ ਨਹੀਂ ਹੈਗੇ। ਤੇ ਉਹਦੇ 'ਚ ਇਹ ਪਤਾ ਲੱਗਿਆ ਪੂਰੇ Punjab ਦੇ ਵਿੱਚ ਨੌ ਸੌ ਛਿਆਹਠ ਸਕੂਲ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਵਿੱਚ ਸੈਪਰੇਟ ਟਾਇਲਟ ਨਹੀਂ ਹੈਗੇ। ਤੇ ਹਾਈ ਕੋਰਟ ਨੇ ਹੁਣ ਇਹ ਡਾਇਰੈਕਸ਼ਨ ਦਿੱਤੀ ਹੈ ਕਿ ਇਹ ਨੌ ਸੌ ਛਿਆਹਠ ਸਕੂਲ ਜਿਹੜੇ ਹੈਗੇ, ਇਹਨਾਂ ਦੇ ਵਿੱਚ ਇਹ ਸੈਪਰੇਟ ਟਾਇਲਟ ਬਣਾਏ ਜਾਣ। ਇਹ ਸਾਰੀ ਕਾਰਵਾਈ ਹਾਈ ਕੋਰਟ ਨੇ ਕਿਹਾ ਕਿ ਚਾਰ ਮਹੀਨੇ ਦੇ ਵਿੱਚ ਪੂਰੀ ਕਰਕੇ ਤੇ ਰਿਪੋਰਟ ਸਬਮਿਟ ਕਰੋ ਹਾਈ ਕੋਰਟ ਦੇ ਵਿੱਚ।
ਜੀ ਸੰਜੇ, ਜਿਵੇਂ ਤੁਸੀਂ ਦੱਸਿਆ ਕਿ ਕਈ ਜ਼ਿਲ੍ਹਿਆਂ ਵਿੱਚ ਜਿਹੜੇ ਅਸੁਰੱਖਿਅਤ ਸਕੂਲਾਂ ਜਿਹੜੇ ਸਕੂਲੀ ਇਮਾਰਤਾਂ ਨੇ ਤੇ ਕਈਆਂ ਵਿੱਚ ਜਿਹੜੇ ਲੜਕੀਆਂ ਦੇ ਵੱਖਰੇ ਪਖਾਨੇ ਨੇ ਨਹੀਂ, ਤੇ ਜ਼ਿਆਦਾਤਰ ਕਿਹਨਾਂ ਜ਼ਿਲ੍ਹਿਆਂ ਵਿੱਚ ਜਿਹੜੇ ਅਜਿਹੇ ਸਕੂਲ ਪਾਏ ਗਏ ਨੇ?
ਜੀ ਦੇਖੋ, ਜੋ ਅਨਸੇਫ ਬਿਲਡਿੰਗ ਵਾਲੇ ਹੈਗੇ ਹੈ, ਉਹਦੇ ਵਿੱਚ ਹੈ ਬਠਿੰਡਾ ਹੈ, ਫਿਰੋਜ਼ਪੁਰ ਹੈ, ਫਾਜ਼ਿਲਕਾ ਹੈ, ਹੁਸ਼ਿਆਰਪੁਰ, ਜਲੰਧਰ, ਲੁਧਿਆਣਾ, ਮੋਗਾ, ਸ਼ਹੀਦ ਭਗਤ ਸਿੰਘ ਨਗਰ, ਪਟਿਆਲਾ ਤੇ ਰੋਪੜ। ਇਹ ਇਹ ਦਸ ਡਿਸਟ੍ਰਿਕਟ ਹੈਗੇ ਆ ਜਿਨ੍ਹਾਂ ਦੇ ਵਿੱਚ ਹੈ ਮੈਕਸਿਮਮ ਜਿਹੜੇ ਕਲਾਸਰੂਮ ਹੈ ਅਨਸੇਫ ਹੈ। ਹਾਲਾਂਕਿ ਇਹਨਾਂ ਤੋਂ ਇਲਾਵਾ ਬਾਕੀ ਡਿਸਟ੍ਰਿਕਟਸ ਦੀ ਰਿਪੋਰਟ ਅਜੇ ਆਉਣੀ ਹੈ, ਇਸ ਕਰਕੇ ਅਸੀਂ ਫਿਲਹਾਲ ਇਹ ਨਹੀਂ ਕਹਿ ਸਕਦੇ ਕਿ ਬਾਕੀ ਡਿਸਟ੍ਰਿਕਟ ਦੇ ਵਿੱਚ ਅਨਸੇਫ ਨਹੀਂ ਹੈਗੇ।
ਜੀ ਸੰਜੇ, ਜਿਵੇਂ ਕਿ ਅਦਾਲਤ ਵੱਲੋਂ ਅਸੁਰੱਖਿਅਤ ਸਕੂਲੀ ਇਮਾਰਤਾਂ ਨੂੰ ਢਾਉਣ ਦੇ ਹੁਕਮ ਦਿੱਤੇ ਗਏ ਨੇ, ਸੋ ਅਜਿਹੇ ਵਿੱਚ ਸਕੂਲੀ ਬੱਚਿਆਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਦੇ ਜਿਹੜਾ ਉੱਥੇ ਬੈਠਣ ਨੂੰ ਉਹਨਾਂ ਨੂੰ ਜਿਹੜੇ ਕਲਾਸਰੂਮ ਦੀ ਕਮੀ ਆ ਸਕਦੀ ਹੈ, ਤਾਂ ਕੀ ਉਹਨਾਂ ਦੀ ਮੁੜ ਉਸਾਰੀ ਸੰਬੰਧੀ ਵੀ ਕੋਈ ਨਿਰਦੇਸ਼ ਜਾਰੀ ਕੀਤੇ ਗਏ ਨੇ?
ਜੀ, ਜੋ ਐਫੀਡੇਵਿਟ ਫਾਈਲ ਹੋਇਆ ਸੀਗਾ ਪ੍ਰਿੰਸੀਪਲ ਸੈਕਟਰੀ ਸਕੂਲ ਐਜੂਕੇਸ਼ਨ ਦਾ ਅੰਜਲੀ ਭਾਬਰਾ ਹੈਗੇ, ਉਹਨਾਂ ਨੇ ਫਾਈਲ ਕੀਤਾ। ਉਹਨਾਂ ਨੇ ਇਹ ਕੋਰਟ ਨੂੰ ਇਨਫੋਰਮ ਕੀਤਾ ਹੈ ਕਿ ਅਸੀਂ ਜੋ ਡਿਮੋਲਿਸ਼ ਕਰਨ ਦੇ ਨਾਲ ਨਾਲ ਅਸੀਂ ਆਇਡੈਂਟੀਫਾਈ ਕਰਦੇ ਹਾਂ ਕਿ ਨਵੇਂ ਕਲਾਸਰੂਮ ਬਣਾਏ ਜਾਣ ਤੇ ਤਕਰੀਬਨ ਚੁਤਾਲੀ ਕਰੋੜ ਰੁਪਏ ਜੋ ਹੈ ਇਹਦੇ ਵਾਸਤੇ ਆਲਰੇਡੀ ਅਪਰੂਵ ਕੀਤਾ ਜਾ ਚੁੱਕਿਆ ਹੈ। ਲੇਕਿਨ ਦਿੱਕਤ ਇਹ ਹੈਗੀ ਹੈ ਕਿ ਆਮ ਤੌਰ ਤੇ ਗਵਰਨਮੈਂਟ ਡਿਪਾਰਟਮੈਂਟਸ ਦੇ ਵਿੱਚ ਕੰਮ ਹੁੰਦੇ ਹੁੰਦੇ ਬਹੁਤ ਟਾਈਮ ਲੱਗ ਜਾਂਦਾ ਹੈ, ਤੇ ਇਸ ਕਰਕੇ ਹਾਈ ਕੋਰਟ ਨੇ ਇਹ ਕਿਹਾ ਕਿ ਚਾਰ ਮਹੀਨੇ ਦੇ ਅੰਦਰ ਤੁਸੀਂ ਇਹ ਕਰੋ, ਅਲਟਰਨੇਟਿਵ ਅਰੇਂਜਮੈਂਟ ਵੀ ਕਰੋ ਤੇ ਨਾਲ ਜਿਹੜੀ ਅਨਸੇਫ ਬਿਲਡਿੰਗ ਹੈ ਉਹਨਾਂ ਨੂੰ ਡਿਮੋਲਿਸ਼ ਜ਼ਰੂਰ ਕਰੋ, ਤਾਂ ਕਿ ਇਹ ਨਾ ਹੋਏ ਕਿ ਉਹਨਾਂ ਕਰਕੇ ਕੋਈ ਹਾਦਸਾ ਹੋ ਜਾਏ। ਤੇ ਇਸ ਕਰਕੇ ਦੋਨੋਂ ਚੀਜ਼ਾਂ ਨਾਲ ਨਾਲ ਹੈਗੀਆਂ ਕਿ ਅਨਸੇਫ ਬਿਲਡਿੰਗ ਨੂੰ ਡਿਮੋਲਿਸ਼ ਵੀ ਕਰਨਾ ਹੈ ਤੇ ਉਹਦੇ ਇਲਾਵਾ ਜਿਹੜਾ ਉਹਦੀ ਅਲਟਰਨੇਟਿਵ ਕਲਾਸਰੂਮ ਵੀ ਬਣਨਾ ਹੈ।
ਜੀ ਸੰਜੇ, ਇਸ ਜਾਣਕਾਰੀ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Punjab ਅਤੇ ਹਰਿਆਣਾ ਹਾਈਕੋਰਟ ਵੱਲੋਂ Punjab ਸਰਕਾਰ ਨੂੰ ਨਿਰਦੇਸ਼ ਦਿੱਤੇ ਗਏ ਨੇ ਕਿ ਅਸੁਰੱਖਿਅਤ ਸਕੂਲੀ ਇਮਾਰਤਾਂ ਦੀ ਪਛਾਣ ਕਰਕੇ ਉਹਨਾਂ ਨੂੰ ਢਾਉਣ ਦੀ ਪ੍ਰਕਿਰਿਆ ਜਲਦ ਪੂਰੀ ਕੀਤੀ ਜਾਵੇ ਅਤੇ ਇਸ ਦੇ ਨਾਲ ਹੀ ਨੌਂ ਸੌ ਛਿਆਹਠ ਸਰਕਾਰੀ ਸਕੂਲ ਅਜਿਹੇ ਸਨ ਜਿਨ੍ਹਾਂ ਵਿੱਚ ਲੜਕੀਆਂ ਲਈ ਵੱਖਰੇ ਪਖਾਨੇ ਨਹੀਂ ਸਨ, ਉਹਨਾਂ ਨੂੰ ਵੀ ਚਾਰ ਮਹੀਨਿਆਂ ਵਿੱਚ ਵੱਖਰੇ ਪਖਾਨੇ ਬਣਾਉਣ ਦੀ ਜਿਹੜੇ ਆਦੇਸ਼ ਦਿੱਤੇ ਗਏ ਨੇ। ਦੱਸ ਦਈਏ ਕਿ ਵਕੀਲ ਐਚ ਸੀ ਅਰੋੜਾ ਵੱਲੋਂ ਇਸ ਸੰਬੰਧੀ ਪਟੀਸ਼ਨ ਪਾਈ ਗਈ ਸੀ, ਜਿਸ ਤੇ ਅਦਾਲਤ ਵੱਲੋਂ ਅੱਜ ਇਹ ਫੈਸਲਾ ਸੁਣਾਇਆ ਗਿਆ।
ਖਬਰਾਂ ਦੀ ਦੁਨੀਆ ਵਿੱਚ ਆਓ, ਸਾਡੇ ਨਾਲ ਕਦੇ ਵੀ ਤੇ ਕਿਤੋਂ ਵੀ ਜੁੜੋ। ਆਪਾਂ ਮਿਲਾਂਗੇ Facebook ਤੇ, ਅਸੀਂ ਦਿਖਾਂਗੇ YouTube ਤੇ, ਸਾਨੂੰ ਫੋਲੋ ਕਰੋ Twitter ਤੇ। ਖਬਰਾਂ ਨਾਲ ਜੁੜੇ ਰਹੋ ਦਿਨ ਰਾਤ।